ਕਬੀਰ ਸਾਹਿਬ ਨੇ ਆਖਿਆ, ਕਹਿੰਦੇ ਕਬੀਰ ਏਕ ਘੜੀ ਆਦਿ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਸਾਹਿਬ ਕਹਿੰਦੇ ਭਾਈ ਜ਼ਿੰਦਗੀ ਦਾ ਜਿੰਨਾ ਵੀ ਸਮਾਂ ਰੱਬ ਦੇ ਪਿਆਰਿਆਂ ਨਾਲ ਬਤੀਤ ਹੋਵੇ ਉਹ ਲਾਭਦਾਇਕ ਹੈ। ਵੈਸੇ ਤੇ ਆਪਾਂ ਬਚਨ ਪੜ੍ਹੇ ਸੀ ਕਿ ਗੁਰਮੁਖ ਸੋ ਕਰ ਦੋਸਤੀ, ਸਾਡਾ ਜਿਹੜਾ ਸਰਕਲ ਹੈ ਨਾ, ਇਹ ਸਾਡੇ ਤੇ ਪ੍ਰਭਾਵ ਪਾਉਂਦਾ ਹੈ। ਜਿਹੋ ਜਿਹਾ ਸਾਡਾ ਸਰਕਲ ਹੋਏਗਾ, ਕੁਦਰਤੀ ਸਾਡਾ ਸੁਭਾਅ, ਸਾਡਾ ਜੀਵਨ ਵੀ ਉਹੋ ਜਿਹਾ ਹੀ ਬਣ ਜਾਂਦਾ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਭਾਈ ਤੂੰ ਗੁਰਮੁਖਾਂ ਦੇ ਨਾਲ ਮਿੱਤਰਤਾ ਬਣਾ ਤਾਂ ਕਿ ਤੇਰਾ ਸਰਕਲ ਹੀ ਗੁਰਮੁਖਾਂ ਵਾਲਾ ਹੋਵੇ। ਪਰ ਕਬੀਰ ਸਾਹਿਬ ਕਹਿੰਦੇ ਗੁਰਮੁਖਾਂ ਦੀ ਬੰਦਗੀ ਕਰਨ ਵਾਲਿਆਂ ਦੀ ਸੰਗਤ ਜਿਹੜੀ ਇੰਨੀ ਕੁ ਲਾਭਦਾਇਕ ਹੈ, ਭਾਵੇਂ ਕੋਈ ਇੱਕ ਘੜੀ ਵੀ ਉਹਦੇ ਗੁਰਮੁਖਾਂ ਦੀ ਸੰਗਤ ਵਿੱਚ ਬਿਤਾ ਲਵੇ ਨਾ, ਇੱਕ ਘੜੀ ਚੌਵੀ ਮਿੰਟਾਂ ਦੀ ਹੁੰਦੀ ਹੈ ਜੀ। ਕਹਿੰਦੇ ਚਲੋ ਇੰਨਾ ਵੀ ਕਿਸੇ ਕੋਲ ਸਮਾਂ ਨਾ ਹੋਵੇ, ਅੱਧੀ ਘੜੀ ਬਾਰਾਂ ਕੁ ਮਿੰਟ, ਜ਼ਿੰਦਗੀ ਦੇ ਚੌਵੀ ਘੰਟਿਆਂ ਦੇ ਵਿੱਚੋਂ ਕੋਈ ਬੰਦਾ ਦਸ ਬਾਰਾਂ ਮਿੰਟ ਵੀ ਗੁਰਮੁਖਾਂ ਦੀ ਸੰਗਤ ਕਰ ਲਵੇ, ਉਹ ਵੀ ਉਹ ਵੀ ਲਾਭਦਾਇਕ ਹੈ। ਕਹਿੰਦੇ ਜੇ ਇੰਨਾ ਸਮਾਂ ਨਾ ਹੋਵੇ ਤੇ ਆਦੀ ਹੂੰ ਤੇ ਆਦ, ਅੱਧੇ ਤੋਂ ਵੀ ਅੱਧੀ ਘੜੀ ਭਾਵ ਪੰਜ ਛੇ ਮਿੰਟ। ਭਾਵ ਇਹ ਹੈ ਕਿ ਗੁਰਮੁਖਾਂ ਦੀ ਭਗਤਾਂ ਦੀ ਸੰਗਤ ਇੰਨੀ ਪ੍ਰਭਾਵਸ਼ਾਲੀ ਹੁੰਦੀ ਹੈ, ਇੰਨੀ ਲਾਭਦਾਇਕ ਹੈ ਕਿ ਕੋਈ ਪੰਜ ਸੱਤ ਮਿੰਟ ਵੀ ਗੁਰਮੁਖਾਂ ਦੀ ਸੰਗਤ ਕਰ ਲਵੇ, ਉਹਦੇ ਵਿੱਚੋਂ ਇਹਨੂੰ ਫਲ ਮਿਲ ਜਾਣਾ, ਭਾਵ ਉਹਨੂੰ ਕੁਝ ਨਾ ਕੁਝ ਪ੍ਰਾਪਤੀ ਹੋ ਜਾਣੀ ਹੈ। ਇਸ ਸੰਬੰਧ ਵਿੱਚ ਆਪਾਂ ਗੁਰੂ ਪਾਤਸ਼ਾਹ ਜੀ ਦੇ ਬਚਨ ਪੜ੍ਹੇ ਸੀ ਕਿ ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਕਿਉਂਕਿ ਜਿਹੜਾ ਗੁਰਮੁਖ ਹੋਏਗਾ, ਰੱਬ ਦਾ ਪਿਆਰਾ, ਤੇ ਉਹਨਾਂ ਦੀ ਜ਼ੁਬਾਨ ਤੇ ਤੇ ਕੇਵਲ ਰੱਬ ਹੀ ਵਸਦਾ ਹੈ। ਆਪਾਂ ਸੁਖਮਨੀ ਸਾਹਿਬ ਵਿੱਚ ਬਚਨ ਪੜ੍ਹਦੇ ਹਾਂ, ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਸਾਧੂ ਦੀ ਭਗਤ ਦੀ ਰਸਨਾ ਤੇ ਪ੍ਰਮਾਤਮਾ ਵਸਦਾ ਹੈ, ਉਹ ਰੱਬ ਦੀ ਹੀ ਬਾਤ ਕਰੇਗਾ। ਕਹਿੰਦੇ ਫਿਰ ਭਾਵੇਂ ਕੋਈ ਥੋੜੇ ਤੋਂ ਥੋੜਾ ਵਕਤ ਵੀ ਭਗਤ ਦੀ ਸੰਗਤ ਕਰ ਲਵੇ, ਉਹ ਵੀ ਲਾਭਦਾਇਕ ਹੈ। ਪਰ ਜੇ ਸਾਡਾ ਜੀਵਨ ਹੀ ਐਸਾ ਬਣ ਜਾਏ ਕਿ ਸਾਡੀ ਮਿੱਤਰਤਾ ਹੀ ਗੁਰਮੁਖਾਂ ਨਾਲ, ਭਗਤੀ ਕਰਨ ਵਾਲਿਆਂ ਨਾਲ ਹੋਵੇ, ਕਿਉਂਕਿ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਬਾਣੀ ਵਿੱਚ ਬੇਅੰਤ ਸਾਨੂੰ ਗੁਰੂ ਪਾਤਸ਼ਾਹ ਨੇ ਸ਼ਬਦ ਐਸੇ ਬਖਸ਼ਿਸ਼ ਕੀਤੇ ਨੇ।